ਸਤਿ ਸ਼੍ਰੀ ਅਕਾਲ ਜੀ। part two, ਸੱਚੇ ਮਿੱਤਰ, ਔਖੇ ਸ਼ਬਦਾਂ ਦੇ ਅਰਥ। ਜੰਗਲੀ, ਜੰਗਲ ਵਿੱਚ ਰਹਿਣ ਵਾਲੇ। ਮਿੱਤਰਤਾ, ਦੋਸਤੀ। ਮੁਸੀਬਤ, ਸਮੱਸਿਆ। ਬਦਕਿਸਮਤੀ, ਬੁਰੀ ਕਿਸਮਤ। ਸ਼ਿਕਾਰੀ, ਪੰਛੀਆਂ ਜਾਂ ਜਾਨਵਰਾਂ ਆਦਿ ਨੂੰ ਮਾਰਨ ਵਾਲਾ। ਆਜ਼ਾਦ, ਮੁਕਤ। ਪਰੇਸ਼ਾਨ, ਤੰਗ। ਗਲਾ ਭਰ ਆਉਣਾ, ਰੋਣ ਆ ਜਾਣਾ। ਹੌਸਲਾ, ਤਸੱਲੀ। ਕਾਹਲੀ ਨਾਲ, ਤੇਜ਼ੀ ਨਾਲ। ਤੰਦਾਂ, ਤਾਰਾਂ। ਯਤਨ, ਕੋਸ਼ਿਸ਼। ਇਹ ਸੀ ਜੀ ਸਾਡੇ ਔਖੇ ਸ਼ਬਦਾਂ ਦੇ ਅਰਥ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਜੀ। ਜੀ ਪੰਜਾਬੀ ਤੇ ਹੈ ਹੀ ਹੈ, ਇਹਨਾਂ ਦੇ ਨਾਲ ਇੰਗਲਿਸ਼ ਦੇ ਵੀ ਵਰਡ ਹਨ। ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਹੈ ਉਹ ਇੰਗਲਿਸ਼ 'ਚ ਪੜ੍ਹਨ, ਜਿਨ੍ਹਾਂ ਨੂੰ ਪੰਜਾਬੀ ਆਉਂਦੀ ਹੈ ਪੰਜਾਬੀ 'ਚ ਪੜ੍ਹਨ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।